ਮਹਾਰਾਜ ਕਹਿੰਦੇ ਧੰਨ ਉਹ ਰੂਹਾਂ ਜਿਨ੍ਹਾਂ ਨੇ ਇਹ ਧਾਗਾ ਪਵਾਇਆ। ਕਿਹੜਾ ਧਾਗਾ ਜੀ? ਫੇਰ ਰਿਪੀਟ ਕਰਿਓ, ਦਇਆ, ਸੰਤੋਖ, ਜਤ ਤੇ ਸਤ। ਇਹ ਧਾਗਾ ਗੁਰੂ ਨਾਨਕ ਦੇ ਘਰੋਂ ਮਿਲਦਾ ਤੇ ਚੌਵੀ ਘੰਟੇ ਮਿਲਦਾ, ਇਹ ਨਹੀਂ ਵੀ ਸਾਲ ਬਾਅਦ ਰੱਖੜੀ ਵਾਲਾ ਆਉਂਦਾ ਏ। ਇਹ ਗੁਰੂ ਨਾਨਕ ਦੀ ਦੁਕਾਨ ਤੋਂ ਮਿਲਣਾ ਤੁਹਾਨੂੰ। ਗੁਰੂ ਨਾਨਕ ਦੀ ਦੁਕਾਨ ਕਿਹੜੀ? ਗੁਰਦੁਆਰਾ ਹੋਏ ਸੋਝੀ ਪਾਇਸੀ, ਜਿੱਥੇ ਆਪਾਂ ਬੈਠੇ ਆ। ਤੇ ਜਦੋਂ ਮੈਂ ਪੜ੍ਹ ਰਿਹਾ ਸੀ ਧੰਨ ਸੋ ਮਾਣਸ, ਤੇ ਮੇਰੀ ਸਿੱਧੀ ਨਜ਼ਰ ਚਲਦੀ ਚਲਦੀ ਉਸ ਮਹਾਂਪੁਰਖ ਦੇ ਵੱਲ ਚਲੇਗੀ ਜਿਨ੍ਹਾਂ ਦਾ ਨਾਂ ਸੀ ਧੰਨ ਧੰਨ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ। ਸੁਣਿਆ ਹੋਵੇਗਾ ਤੁਸੀਂ, ਅੱਗੇ ਵੀ ਮਹਾਂਪੁਰਖ ਆਉਂਦੇ ਰਹਿੰਦੇ ਬਾਬਾ ਜਗਜੀਤ ਸਿੰਘ ਜੀ। ਉਸ ਮਹਾਂਪੁਰਖ ਨੇ ਗੁਰੂ ਨਾਨਕ ਤੋਂ ਰੱਖੜੀ ਬਣਾਈ। ਉਸ ਰੱਖੜੀ ਦੇ ਅਰਥ ਹੁਣ ਮੈਂ ਤੁਹਾਡੇ ਨਾਲ ਸਿੱਧੇ ਇਤਿਹਾਸ ਦੀ ਸਾਖੀ ਰਾਹੀਂ ਸਾਂਝੇ ਕਰਨੇ ਆ। ਜਦੋਂ ਕਰਮਾਂ ਵਾਲਿਓ ਅਠਾਰਾਂ ਸੌ ਸਤਵੰਜਾ ਚ ਗਦਰ ਹੋਇਆ, ਉਸ ਗਦਰ ਦੇ ਵਿੱਚ ਗੋਰਿਆਂ ਨੇ ਚੌਵੀ ਘੰਟੇ ਖੁੱਲ੍ਹ ਦਿੱਤੀ ਕਿ ਜਿੰਨੇ ਵੀ ਫੌਜੀ ਨੇ ਉਹ ਧਨ ਲੁੱਟ ਸਕਦੇ ਨੇ, ਇੱਜ਼ਤ ਲੁੱਟ ਸਕਦੇ ਨੇ, ਮਾਲ ਲੁੱਟ ਸਕਦੇ, ਅਸਬਾਬ ਲੁੱਟ ਸਕਦੇ ਆ। ਉੱਥੇ ਲੁੱਟ ਸ਼ੁਰੂ ਹੋ ਗਈ ਬਾਜ਼ਾਰਾਂ 'ਚ। ਤੇ ਹੁਣ ਧਿਆਨ ਦਿਓ, ਜਿਨ੍ਹਾਂ ਨੇ ਸ਼ਬਦ ਦੀ ਰੱਖੜੀ ਬੰਨੀ ਬਣਾਉਣੀ ਜੇ, ਬੋਲੋ ਜੀ ਸਤਨਾਮ ਸ੍ਰੀ। ਜੇ ਤੇ ਸੱਚੀ ਬਣਾਉਣੀ ਹੈ ਤੇ ਇੱਕ ਜੈਕਾਰਾ ਛੱਡੋ ਕਿਰਪਾ ਕਰਕੇ।
ਬੋਲੇ ਸੋ ਨਿਹਾਲ।
ਕਿਉਂਕਿ ਗਾਹਕ ਹੋਵੇ ਤੇ ਫੇਰ ਹੀ ਸੌਦਾ ਦਈਏ ਨਾ। ਕਈ ਵਾਰੀ ਦੁਕਾਨ ਵਾਲਾ ਵਿਖਾਈ ਜਾਂਦਾ ਵਿਖਾਈ ਜਾਂਦਾ ਤੇ ਬੀਬੀ ਦੋ ਘੰਟੇ ਖਲਾਰਾ ਪਾ ਕੇ ਤੇ ਲਈ ਇੱਕ ਵੀ ਨਹੀਂ। ਆਖੋ ਸਤਨਾਮ ਵੀ ਮੈਂ ਇੱਥੇ ਗਲਾ ਥਕਾਲਾ ਆਪਣਾ ਤੇ ਤੁਸੀਂ ਕਹੋ ਬਾਬਾ ਅਸੀਂ ਨਹੀਂ ਲੈਣੀ, ਸਾਨੂੰ ਧਾਗੇ ਵਾਲੀ ਠੀਕ ਆ, ਉਹ ਬੰਨ੍ਹ ਕੇ ਤੇ ਪੈਸੇ ਮਿਲਨੇ, ਤੂੰ ਬਾਬਾ ਕੱਲੀਆਂ ਗੱਲਾਂ ਹੀ ਸੁਣਾਉਣਾ, ਤੂੰ ਕਿਹੜਾ ਦੇਣਾ ਕੁਛ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਪਾਤਸ਼ਾਹ ਗੁਰੂ ਨਾਨਕ ਦੀ ਉਹ ਦਿੱਤੀ ਹੋਈ ਧਾਗੇ ਦੀ ਬਖਸ਼ਿਸ਼ ਬਾਬਾ ਕਰਮ ਸਿੰਘ ਨੇ ਬੱਧੀ। ਕਹਿੰਦੇ ਉਸ ਵੇਲੇ ਉਹ ਬੱਚੀਆਂ ਮੁਸਲਮਾਨਾਂ ਦਾ ਘਰ ਸੀ, ਉਹਨਾਂ ਨੇ ਬੁਰਕੇ ਪਾਏ। ਅਸਲ ਭੈਣ ਵੀਰ ਦਾ ਰਿਸ਼ਤਾ ਕੀ ਹੈ, ਆਹ ਦੇਖਿਓ, ਅੱਜ ਤਾਂ ਲਾਲਚ ਹੈ, ਮਾਫ ਕਰ ਦਿਓ, ਕੋਈ ਗੁੱਸਾ ਨਾ ਕਰਿਓ। ਉਹੀ ਤਿੰਨ ਭਰਾ ਹੁੰਦੇ ਤੇ ਭੈਣ ਵੀ ਉਧਰ ਨੂੰ ਟੇਢ ਕਰਦੀ ਹੈ ਜਿੱਧਰੋਂ ਪਤਾ ਕੁਛ ਮਿਲ ਜਾਣਾ। ਜਿਹੜਾ ਵਿਚਾਰਾ ਪਹਿਲਾਂ ਹੀ ਗਰੀਬ, ਉਹਨੂੰ ਪਤਾ ਇਹਨੇ ਤੇ ਮੇਰੀ ਬਰਫੀ ਦਾ ਮੁੱਲ ਨਹੀਂ ਮੋੜਨਾ, ਇਹਦੇ ਤੋਂ ਤੇ ਚੰਗਾ ਨਾ ਹੀ ਜਾਵਾਂ। ਉਹ ਤਾਂ ਕਹਿ ਦੂਗੀ ਤੇਰੀ ਘਰ ਵਾਲੀ ਨਹੀਂ ਭਾਈ ਚੰਗੀ ਬੋਲਦੀ, ਮੈਂ ਨਹੀਂ ਤੇਰੇ ਆਉਣਾ। ਕੋਈ ਸਤਨਾਮ ਮੇਰੇ ਵਰਗਾ ਵੀ ਕਵੇ ਭੈਣੇ ਆਉਣਾ ਨਹੀਂ ਮੇਰੇ ਕੋਲ, ਕਹਿੰਦੀ ਨਹੀਂ ਭਾਈ ਤੁਹਾਡੇ ਘਰ ਦੇ ਬੋਲਦੇ ਬੜਾ, ਮੈਂ ਤਾਂ ਉੱਥੇ ਜਾਊਂ ਜਿਹਨੇ ਦੋ ਸੂਟ ਦੇਣੇ, ਕੋਈ ਚਾਰ ਹਜ਼ਾਰ ਦੇਣਾ। ਸੋ ਰਹੋ ਵਿਚਾਰ। ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਉਸ ਮਹਾਂਪੁਰਖ ਦਾ ਨਾਮ ਮੇਰੀ ਰਸਨਾ ਤੇ ਆਇਆ। ਮੇਰੀ ਰਸਨਾ ਇੰਨੀ ਪਵਿੱਤਰ ਨਹੀਂ ਹੈ, ਪਰ ਉਸ ਮਹਾਂਪੁਰਖ ਦਾ ਨਾਂ ਇੱਕ ਵਾਰੀ ਸਾਰੇ ਕਹੋ ਧੰਨ ਧੰਨ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ। ਕਹੋ ਜੀ ਧੰਨ।
ਅਸਲ ਰੱਖੜੀ ਉਹਨਾਂ ਦੇ ਕੋਲ ਸੀ। ਉਹਨਾਂ ਭੈਣਾਂ ਨੇ ਬੁਰਕੇ ਪਾਏ। ਉਹਨਾਂ ਆਵਾਜ਼ ਮਾਰੀ, ਕਹਿਣ ਲੱਗੀ, ਵੇ ਗੁਰੂ ਨਾਨਕ ਦਿਆ ਸਿੱਖਾ ਵੀਰਾ, ਤੈਨੂੰ ਗੁਰੂ ਨਾਨਕ ਦੀ ਸਹੁੰ, ਸਾਡੀ ਪੱਤ ਬਚਾ ਦੇ ਅੱਜ ਵੀਰ ਬਣ ਕੇ। ਤੇ ਉਸ ਵੇਲੇ ਬਾਬਾ ਜੀ ਦੇ ਮੋਢੇ ਤੇ ਰਾਈਫਲ ਵਰਦੀ ਪਾਈ ਤੇ ਬਾਬਾ ਜੀ ਕਹਿੰਦੇ, ਦੱਸੋ ਭੈਣੇ ਕੀ ਹੈ? ਕਹਿੰਦੇ ਆ ਜਿਹੜੇ ਤੁਹਾਡੇ ਕਾਫਲੇ ਸਾਡੀਆਂ ਇੱਜ਼ਤਾਂ ਲੁੱਟਣਗੇ, ਸਾਡਾ ਘਰ ਲੁੱਟਣਗੇ, ਵੀਰਾ ਅੱਜ ਤੇਰੇ ਚਿਹਰੇ ਤੋਂ ਪਤਾ ਲੱਗਦਾ ਤੂੰ ਗੁਰੂ ਨਾਨਕ ਦਾ ਸਿੱਖ ਹੈ, ਮੇਰੀ ਪੱਤ ਬਚਾ ਦੇ। ਕਿੱਦਾਂ ਦਾ ਵੀਰ ਚਾਹੀਦਾ, ਕਿੱਦਾਂ ਦੀ ਰੱਖੜੀ? ਬਾਬਾ ਕਰਮ ਸਿੰਘ ਜੀ ਉਹਨਾਂ ਦੇ ਬੂਹੇ 'ਚ ਬਹਿ ਗਏ। ਜਦੋਂ ਬੂਹੇ 'ਚ ਬਹਿ ਗਏ, ਹੁਣ ਫੌਜੀ ਆਏ, ਪਤਾ ਸੀ ਵੱਡਾ ਮਹਿਲ, ਇਹਦੇ 'ਚ ਕਾਫੀ ਸਮਾਨ ਹੈ, ਅੰਦਰ ਲੱਗਣ ਲੱਗੇ ਤੇ ਬਾਬਾ ਜੀ ਨੇ ਰਾਈਫਲ ਸਿੱਧੀ ਕਰਕੇ ਕਿਹਾ, ਕਹਿੰਦੇ ਅੱਗੇ ਚਲੇ ਜਾਓ, ਮੈਨੂੰ ਵੱਡੇ ਸਾਹਿਬ ਦਾ ਹੁਕਮ ਆਇਆ ਏ, ਮੈਂ ਇੱਥੇ ਪਹਿਰਾ ਦੇਣਾ ਏ। ਵੱਡਾ ਸਾਹਿਬ ਕੌਣ ਹੈ? ਇੱਕ ਵਾਰੀ ਕਰਿਓ ਕਿਰਪਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੱਜ ਕੇ ਬੋਲੋ ਪਿਆਰਿਓ। ਇਹ ਰਾਖੀ ਬੰਧਨ ਇੱਥੋਂ ਹੀ ਤੁਰਿਆ ਜੇ, ਮੈਂ ਤਾਂ ਸ਼ਬਦ ਵਿੱਚ ਆ ਗਿਆ, ਰਾਖੀ ਆ ਗਿਆ ਨਾ ਸ਼ਬਦ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ।
ਰਾਖੀ ਬੰਧਨ, ਰਖੜੀ ਨੇ ਕੀ ਰੱਖਿਆ ਤੇ ਕੀ ਭੈਣ। ਬਾਬੇ ਨਾਨਕ ਦਾ ਧਾਗਾ ਬੱਧਾ ਸੀ ਬਾਬਾ ਕਰਮ ਸਿੰਘ ਨੇ, ਬੂਹੇ 'ਚ ਬਹਿ ਗਿਆ ਰਾਈਫਲ ਲੈ ਕੇ। ਚੌਵੀ ਘੰਟੇ ਗਦਰ ਚੱਲਿਆ, ਬਾਬਾ ਜੀ ਜਪਜੀ ਸਾਹਿਬ ਪੜ੍ਹੀ ਗਏ। ਪਿਆਰ ਦੇ ਵਿੱਚ ਕੀ ਪੜ੍ਹਦੇ ਰਹੇ ਜੀ? ਸਾਲਾਹੀ ਸਾਲਾਹੇ ਏਤੀ ਸੁਰਤ ਨਦੀਆਂ ਅਤੈ ਵਾਹ, ਪਵੈ ਸਮੁੰਦ ਨਾ ਜਾਣੀਐ ਸਮੁੰਦ ਸ਼ਾਹ, ਗਿਰਹਾ ਸੇਤੀ ਮਾਲ ਧਨ ਕੀੜੀ। ਬਾਣੀ ਚੱਲਦੀ ਰਹੀ, ਚੱਲਦੀ ਚੱਲਦੀ ਗਦਰ ਮੱਠਾ ਹੋਇਆ ਤੇ ਬਾਬਾ ਜੀ ਕਹਿੰਦੇ ਸ਼ਲੋਕ ਪਵਨ ਗੁਰੂ ਮਾਤਾ ਦਿਵਸ ਰਾਤ ਦੋਏ ਖੇਲੇ ਸਗਲ ਚੰਗਿਆਈਆਂ ਵਾਚੈ ਕਰਮੀ ਆਪੋ ਆਪਣੀ ਜਿਨੀ ਨਾਮ ਧਿਆਇਆ ਨਾਨਕ ਤੇ ਮੁਖ। ਇਹ ਜੇ ਰਖੜੀ ਅਸਲੀ। ਵਾਹਿਗੁਰੂ ਬਾਬਾ ਕਰਮ ਸਿੰਘ ਜੀ ਨੂੰ ਉਹਨਾਂ ਕਿਹਾ, ਵੀਰਾ ਸਾਡੀ ਪੱਤ ਬਚਾ ਦੇ। ਤੇ ਬਾਬਾ ਜੀ ਕੋਈ ਸ਼ਬਦ ਦੀ ਰਖੜੀ ਸੀ ਤੇ ਬਾਣੀ ਪੜ੍ਹਦੇ ਰਹੇ। ਤੇ ਜਦੋਂ ਮੱਠਾ ਹੋਇਆ ਤੇ ਉਹਨਾਂ ਦੇ ਸ਼ੌਹਰ ਘਰ ਆਏ, ਤੇ ਜਦੋਂ ਆਏ ਤੇ ਫਿਰ ਕਹਿਣ ਲੱਗੇ, ਬਾਬਾ ਜੀ ਤੁਹਾਡਾ ਧੰਨਵਾਦ, ਅੱਜ ਤੁਸੀਂ ਸਾਡੀਆਂ ਘਰ ਦੀਆਂ ਦੀ ਇੱਜ਼ਤ ਬਚਾ ਲਈ ਹੈ। ਸ਼ੁਰੂ ਕਿੱਥੋਂ ਹੋਇਆ ਸੀ ਧਾਗਾ? ਦਇਆ ਕਪਾਹ। ਦਇਆ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਜੇ ਮੇਰੀ ਕਰੋੜ ਦੀ ਕੋਠੀ ਤੇ ਮੇਰੀ ਭੈਣ ਦੇ ਬੂਹੇ ਵੀ ਗਲੇ ਪਏ ਤੇ ਮੈਂ ਕਾਹਦਾ ਭਰਾ ਏ? ਕੀ ਮੇਰੀ ਜ਼ਿੰਦਗੀ ਹੈ, ਮੇਰੀ ਕਾਹਦੀ ਰੱਖੜੀ ਬਣਾਈ, ਦਇਆ ਹੀ ਨਹੀਂ ਮੇਰੇ 'ਚ ਆਈ। ਹੁਣ ਬਾਬਾ ਅਤਰ ਸਿੰਘ 'ਚ ਦਇਆ ਸੀ, ਬਗਾਨੀਆਂ ਧੀਆਂ ਭੈਣਾਂ ਵਾਸਤੇ ਬੂਹੇ 'ਚ ਬਹਿ ਗਿਆ। ਹੁਣ ਦੂਜਾ ਕੀ ਸੀ? ਦਇਆ ਕਪਾਹ, ਅੱਗੇ ਸੰਤੋਖ ਸੂਤ। ਤੇ ਸੰਤੋਖ ਕਿੱਡਾ ਵੀ ਜਦੋਂ ਬਾਬਾ ਜੀ ਤੁਰਨ ਲੱਗੇ ਤੇ ਉਹਨਾਂ ਸੋਨੇ ਦੀਆਂ ਥਾਲਿਆਂ ਦੀ ਮੋਹਰਾਂ ਮੋਹਰਾਂ ਦੀ ਥਾਲੀ ਭਰੀ। ਅੱਜ ਵੀ ਬਾਬੇ ਐ, ਜੋ ਮਰਜ਼ੀ ਕਰਾ ਲਓ ਪੈਸੇ ਦੇ, ਥਾਲੀ ਮੋਹਰਾਂ ਸੋਨੇ ਦੀਆਂ ਦੀ ਭਰ ਕੇ ਉਹ ਜਿਹੜੇ ਸ਼ੇਖ ਸੀ, ਉਹ ਜਿਹੜੇ ਮੁਸਲਮਾਨ ਕਹਿੰਦੇ, ਰੱਬ ਦਿਆ ਫਕੀਰਾ, ਮੇਰੀਆਂ ਭੈਣਾਂ ਦਿਆ ਵੀਰਾ, ਅੱਜ ਨਾ ਬੂਹੇ ਤੇ ਬਹਿੰਦਾ ਸਾਡਾ ਘਰ ਤਬਾਹ ਹੋ ਜਾਣਾ ਸੀ, ਆ ਲੈ ਤੈਨੂੰ ਤੋਹਫਾ ਦਿੱਤਾ, ਤੇਰੀ ਭੇਟਾ ਦਿੱਤੀ। ਤੇ ਕਿੱਡਾ ਸੰਤੋਖੀ ਗੁਰੂ ਨਾਨਕ ਦੇ ਸ਼ਬਦ ਦੀ ਰੱਖੜੀ ਬੰਨ੍ਹਣ ਵਾਲਾ ਬਾਬਾ ਜਦੋਂ ਥਾਲੀ ਲੈ ਕੇ ਮੋਹਰਾਂ ਦੀ ਆਏ, ਅੱਜ ਵੱਡਿਆਂ ਵੱਡਿਆਂ ਦੇ ਪੈਰ ਤਿਲਕ ਜਾਂਦੇ ਮੋਹਰਾਂ ਵੇਖ ਕੇ। ਤੇ ਬਾਬਾ ਜੀ ਕਿੰਨੇ ਕੁ ਸੰਤੋਖੀ, ਕਹਿੰਦੇ ਤੁਸੀਂ ਮੈਨੂੰ ਕੀ ਆਖਿਆ? ਵੀਰ। ਤੇ ਧੀ ਭੈਣ ਕਾ ਪੈਸਾ ਖਾਏ ਗੋਬਿੰਦ ਸਿੰਘ ਧੱਕੇ ਜਮ ਲਾਏ ਰਹਿਤਨਾਮਾ। ਤੁਸੀਂ ਮੇਰੀਆਂ ਭੈਣਾਂ ਬਣ ਕੇ ਤੇ ਹੁਣ ਮੈਨੂੰ ਪੈਸੇ ਦਿੰਦੀਆਂ ਜੇ, ਮੇਰੀ ਸਹੁੰ ਤੇ ਮੇਰਾ ਵਾਸਤਾ ਇਹਨਾਂ ਮੋਹਰਾਂ ਦੇ ਬਰਾਬਰ ਨਹੀਂ, ਇਹ ਮੋਹਰਾਂ ਤੁਸੀਂ ਰੱਖ ਲਓ। ਇੰਨਾ ਸੰਤੋਖ ਵੀ ਥਾਲੀ ਮੋਹਰਾਂ ਦੀ ਹੋਵੇ ਤੇ ਮੇਰੇ ਵਰਗਾ ਕਹਦੇ ਲੈ ਜਾਓ। ਤੇ ਤੀਜਾ ਬਚਨ ਸੀ ਜੱਤ ਗੰਢੀ। ਇੰਨੀਆਂ ਸੁਨੱਖੀਆਂ ਉਹ ਬੱਚੀਆਂ ਸੀ, ਪਰ ਬਾਬਾ ਜੀ ਨੇ ਅੱਖ ਚੁੱਕ ਕੇ ਨਹੀਂ ਵੇਖਿਆ। ਗੁੱਸਾ ਨਾ ਕਰਿਓ, ਅੱਜ ਗਾਤਰੇ ਪਾਏ ਹੋਣ, ਬਾਣਾ ਪਾਇਆ ਤਾਂ ਵੀ ਪਤਾ ਨਹੀਂ। ਮਹਾਂਪੁਰਖ ਕਹਿੰਦੇ ਜਦੋਂ ਸੰਗਤ ਵਿੱਚ ਆਈਦਾ ਤੇ ਆਪਣੇ ਜਿਹੜੇ ਕਰਮ ਆਪ ਹੀ ਕਾਪੀ ਤੇ ਲਿਖ ਕੇ ਘਰੇ ਜਾ ਕੇ ਪੜ੍ਹਿਓ ਵੀ ਮੈਂ ਉੱਥੇ ਕੀ ਕਰਕੇ ਆਇਆ। ਆਖੋ ਸਤਨਾਮ। ਤੇ ਸ਼ਰਮ ਆਉਂਦੀ ਹੈ ਕਿ ਮੈਂ ਸੰਗਤ ਵਿੱਚ ਮੇਰਾ ਧਿਆਨ ਭਟਕਿਆ, ਪਰ ਬਾਬਾ ਜੀ ਜੱਤ ਗੰਢੀ ਸੱਤ ਵੱਟ ਐਦਾਂ ਦਾ ਧਾਗਾ ਬੱਧਾ ਬਾਬਾ ਜੀ ਨੇ, ਮੋਹਰਾਂ ਮੋੜ ਕੇ ਘਰੇ ਆ ਗਏ। ਧਿਆਨ ਦੇਣਾ ਮੇਰੀਆਂ ਮਾਤਾਵਾਂ ਬੈਠੀਆਂ। ਜਦੋਂ ਬਾਬਾ ਜੀ ਘਰੇ ਆਏ ਤੇ ਘਰੇ ਮਾਂ ਬੂਹੇ 'ਚ ਖਲੀ ਐ, ਪਤਾ ਲੱਗਾ ਮੇਰਾ ਫੌਜੀ ਆਇਆ ਪੁੱਤ। ਹੁਣ ਸਾਰੀਆਂ ਮਾਵਾਂ ਦੇ ਫੌਜੀ ਆਏ, ਕਿਸੇ ਦੇ ਬੈਗ ਵਿੱਚ ਸੋਨਾ। ਬੋਲੋ ਵਾਹਿਗੁਰੂ, ਉੱਚੀ ਬੋਲ ਦਿਆ ਕਰੋ, ਕਿਉਂਕਿ ਮਾਫ ਕਰਿਓ ਡਿਊਟੀ ਥੋੜ੍ਹੀ ਜਿਹੀ ਸਖਤ ਹੈ। ਉੱਥੇ ਵੀ ਸਾਰਾ ਦਿਨ ਤੇ ਹੁਣ ਪਿਆਰ ਤੁਹਾਡਾ ਔਖਾ ਹੋ ਜਾਂਦਾ, ਤੁਹਾਡੇ ਹੁੰਗਾਰੇ ਨਾਲ ਚੱਲਣਾ। ਤੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਦਇਆ ਕਰਨ, ਕਿਸੇ ਦੇ ਬੈਗ ਚੋਂ ਸੋਨਾ, ਬੋਲੋ, ਕਿਸੇ ਦੇ ਬੈਗ ਚੋਂ ਚਾਂਦੀ, ਕਿਸੇ ਦੇ ਬੈਗ ਚੋਂ ਮੋਤੀ, ਕਿਸੇ ਦੇ ਬੈਗ ਚੋਂ ਹੀਰੇ, ਤੇ ਸਾਰਿਆਂ ਫੌਜੀਆਂ ਦੀਆਂ ਮਾਵਾਂ ਬੂਹੇ ਢੋ ਢੋ ਮਿਲਣ। ਵਾਰੀ ਆਈ ਬਾਬਾ ਕਰਮ ਸਿੰਘ ਦੀ। ਬੂਹੇ 'ਚ ਖੜੋਤਾ, ਸਾਦੇ ਕੱਪੜੇ ਪਾਏ ਤੇ ਛਾਤੀ ਦੇ ਨਾਲ ਬੈਗ ਲਾਇਆ। ਤੇ ਮਾਂ ਕਹਿੰਦੀ ਮੈਂ ਸਦਕੇ ਜਾਵਾਂ, ਬਾਹਰ ਖੜੋਤਾ, ਛੇਤੀ ਅੰਦਰ ਆ, ਨਾਲੇ ਆ ਬੈਗ ਫੜਾ ਮੈਨੂੰ। ਤੇ ਬਾਬਾ ਜੀ ਕਹਿਣ ਲੱਗੇ ਮਾਂ ਘੁੱਟ ਕੇ ਫੜੀ, ਇਹਦੇ ਵਿੱਚ ਬੜੀ ਕੀਮਤੀ ਖਜ਼ਾਨੇ ਆ। ਹੁਣ ਮਾਤਾ ਨੂੰ ਥੋੜ੍ਹਾ ਜਿਹਾ ਲਾਲਚ ਹੋਇਆ ਵੀ ਮੇਰਾ ਪੁੱਤ ਵੀ ਲਿਆਇਆ ਲੁੱਟ ਕੇ। ਉਹਨੇ ਅੰਦਰ ਜਾ ਕੇ ਬੂਹਾ ਬੰਦ ਕਰਕੇ ਜਦੋਂ ਬੈਗ ਖੋਲ੍ਹਿਆ, ਬੈਗ ਦੇ ਵਿੱਚੋਂ ਪੋਥੀ ਸਾਹਿਬ ਨਿਕਲੀ।
ਪੋਥੀ ਪੰਜਾਂ, ਜਿੱਦਾਂ ਹਰਿਮੰਦਰ ਸਾਹਿਬ ਸੁੱਖ ਆਸਣ ਹੁੰਦਾ ਨਾ, ਪੰਜ ਰੁਮਾਲੇ ਲੱਗਦੇ, ਪੰਜ ਜਿੱਦਾਂ ਭਾਵਨਾ ਹੁੰਦੀ ਸੀ ਪਹਿਲਾਂ, ਹੁਣ ਤਾਂ ਫਰਕ ਪੈ ਗਿਆ ਵੀ ਅੱਜ ਆਪਾਂ ਸਿੱਧਾ ਹੀ ਇੱਦਾਂ ਗੁਟਕਾ ਸਾਹਿਬ ਨਿਤਨੇਮ ਕਰਦੇ। ਪਰ ਜਿਹੜੇ ਮਹਾਂਪੁਰਖਾਂ ਕੋਲ ਸਿੱਖੇ ਵਿਦਿਆਰਥੀ, ਉਹ ਥੱਲੇ ਕੱਪੜਾ ਤੇ ਰੀਲ, ਕਿਉਂਕਿ ਪੋਥੀ ਪਰਮੇਸ਼ਰ ਕਾ ਥਾਨ। ਸੱਚੇ ਪਾਤਸ਼ਾਹ ਕਿਰਪਾ ਦੇ ਦਾਤੇ ਨੇ। ਉਸ ਵੇਲੇ ਬਾਬਾ ਜੀ ਕਹਿੰਦੇ, ਮਾਂ ਧਿਆਨ ਨਾਲ ਫੜੀ, ਬੈਕ ਵਿੱਚ ਖਜ਼ਾਨਾ ਹੀ। ਹੁਣ ਅਸਲੀ ਰੱਖੜੀ ਵੱਜਣ ਲੱਗੀ, ਕੀ ਹੈ, ਕਿਹੜਾ ਧਾਗਾ ਬੰਨਣਾ ਜੇ? ਤੇ ਜਦੋਂ ਉਹਨੇ ਫਿਰ ਉਹ ਪੰਜ ਸੁੱਖ ਆਸਣ ਖੋਲੇ ਤੇ ਵਿੱਚੋਂ ਪੋਥੀ ਨਿਕਲੀ। ਜਦੋਂ ਮਾਂ ਨੇ ਪੋਥੀ ਵੇਖੀ ਤੇ ਦਿਲ ਟੁੱਟ ਗਿਆ, ਪੋਥੀ ਹੱਥ ਚੋਂ ਡਿੱਗ ਪਈ। ਆਖੋ ਸਤਨਾਮ। ਜਦੋਂ ਪੋਥੀ ਡਿੱਗ ਪਈ ਤੇ ਮਾਂ ਨੇ ਨਾਲ ਹੀ ਕਹਿਤਾ, ਕਹਿੰਦੀ ਜਾ ਵੇ ਨਕਮਿਆ, ਜਦੋਂ ਗੰਗਾ ਵਗਦੀ ਹੋਵੇ ਤੇ ਬਾਲਟੀ, ਸੁਣ ਰਹੇ ਕਿ ਨਹੀਂ? ਫਿਰ ਹੁੰਗਾਰਾ ਨਹੀਂ ਦਿੰਦੇ। ਜਦੋਂ ਗੰਗਾ ਵਗਦੀ ਹੋਵੇ ਤੇ ਬਾਲਟੀ ਭਰ ਲੈਣੀ ਚਾਹੀਦੀ ਹੈ। ਕਹਿੰਦੀ ਲੋਕਾਂ ਦੇ ਪੁੱਤ ਝੋਲੇ ਭਰ ਭਰ ਕੇ ਮਾਇਆ ਲੈ ਆਏ ਤੇ ਤੂੰ ਨਕਮਿਆ ਪੋਥੀ ਲਈ ਫਿਰਦਾ। ਆਖੋ ਸਤਨਾਮ। ਜਦੋਂ ਬੰਦੇ ਨੂੰ ਲਾਲਚ ਆਇਆ ਹੁੰਦਾ ਫਿਰ ਫਿਰ ਨਹੀਂ ਕੁਛ ਵੀ ਦੀਦਾ, ਪਰ ਉਹ ਰੰਗਿਆ ਸੀ। ਉਹਨੇ ਕਿਹਾ, ਮੈਂ ਮਾਂ ਅੱਜ ਤੂੰ ਮੇਰਾ ਮਨ ਤੋੜਤਾ ਏ, ਤੂੰ ਮੇਰੇ ਨਾਨਕ ਦੀ ਪੋਥੀ ਨਹੀਂ ਸੁੱਟੀ, ਅੱਜ ਮੇਰੇ ਨਾਨਕ ਨੂੰ ਸੁੱਟ ਦਿੱਤਾ ਏ। ਯਾਦ ਰੱਖੀ ਮਾਂ, ਤੂੰ ਲਾਲਚੀ ਐ, ਅੱਜ ਤੈਨੂੰ ਸੋਨਾ ਚਾਂਦੀ ਚੰਗਾ ਲੱਗਦਾ, ਪਰ ਜਿੱਦਣ ਤੇਰੀ ਮੌਤ ਆਈ, ਜਦੋਂ ਤੈਨੂੰ ਚਿਖਾ ਤੇ ਪਾਇਆ ਜਾਣ ਲੱਗਾ ਤੇ ਉਦੋਂ ਤੇਰੇ ਹੱਥਾਂ 'ਚ ਪਏ ਕੰਗਣ ਵੀ ਘਰਦਿਆਂ ਨੇ ਲਾਹ ਲੈਣੇ ਆ, ਤੇਰੇ ਕੱਪੜੇ ਵੀ ਲਾਹ ਲੈਣੇ ਐ। ਉਦਣ ਮੁੱਲ ਪੈਣਾ ਏ ਪੋਥੀ ਪਰਮੇਸ਼ਰ ਕਾ ਥਾਨ। ਵੀ ਸ਼ਬਦ ਕੀ ਹੁੰਦਾ ਏ? ਕਹਿਣ ਲੱਗੀ ਜਾ ਮੈਨੂੰ ਮੱਤ ਨਾ ਦੇ, ਨਿਕਲ ਜਾ ਮੇਰੇ ਘਰੋਂ। ਤੇ ਮਹਾਂਪੁਰਖਾਂ ਪੋਥੀ ਛਾਤੀ ਨਾਲ ਲਾਈ। ਕਹਿਣ ਲੱਗੇ ਲੈ ਮਾਂ ਬਚਨ ਰਿਹਾ, ਜਿੰਨਾ ਚਿਰ ਮੇਰੇ ਸਾਹ ਚੱਲਦੇ ਮੈਂ ਤੇਰੇ ਵਿਹੜੇ 'ਚ ਕਦੇ ਪੈਰ ਨਹੀਂ ਪਾਊਂਗਾ। ਉਹ ਮਹਾਂਪੁਰਖ ਐਸੇ ਗਏ, ਬੜੇ ਫੌਜੀ ਹੋਣਗੇ ਜਿਨ੍ਹਾਂ ਨੇ ਸੋਨਾ ਚਾਂਦੀ ਮੋਤੀ ਲੁੱਟ ਕੇ ਲਿਆਂਦੇ, ਅੱਜ ਕਿਸੇ ਦਾ ਦੁਨੀਆ ਤੇ ਨਾਂ ਨਹੀਂ। ਅੱਜ ਉਸ ਮਹਾਂਪੁਰਖ ਦਾ ਡੰਕਾ ਵਜਣ ਦਿਆ। ਆਖੋ ਸਤਨਾਮ। ਪਰ ਉਪਕਾਰੀ ਆਏ, ਪਰ ਉਪਕਾਰੀ ਆਏ।